ਪੱਤਰਕਾਰ ਵੀਰਾਂ ਭਰਾਵਾਂ ਨੂੰ ਵੀ ਬੇਨਤੀ ਹੈ, ਇੱਕ ਪੱਤਰਕਾਰੀ ਦੂਜਾ ਮੁੱਢ ਬੰਨਿਆ ਜਾਂਦਾ ਸੀ। ਬਹੁਤ ਫਿਰਦੇ ਨੱਚਣ ਟੱਪਣ ਦੇ ਘਰਾਂ ਦੇ ਵਿੱਚ ਇੰਟਰਵਿਊਆਂ ਕਰਦੇ ਫਿਰਦੇ ਆ। ਸਾਡੇ ਬੱਚਿਆਂ ਨੂੰ ਉਹਨਾਂ ਤੋਂ ਕੁਝ ਸਿੱਖਣ ਨੂੰ ਨਹੀਂ ਮਿਲਦਾ। ਜੇ ਸਿੱਖਣ ਨੂੰ ਮਿਲਦਾ ਤਾਂ ਸ਼ਹੀਦ ਸੁਖਵੀਰ ਸਿੰਘ ਵਰਗੇ ਫੌਜੀ ਭਰਾਵਾਂ ਤੋਂ ਸਿੱਖਣ ਨੂੰ ਮਿਲਦਾ, ਉਹ ਛੋਟੇ ਛੋਟੇ ਸਾਹਿਬਜ਼ਾਦਿਆਂ ਤੋਂ ਸਿੱਖਣ ਨੂੰ ਮਿਲਦਾ, ਜਿਨ੍ਹਾਂ ਦੀਆਂ ਬਾਤਾਂ ਸੁਣਾ ਕੇ ਸ਼ਹੀਦ ਸੁਖਵੀਰ ਸਿੰਘ ਵਰਗੇ ਵੀਰ ਫੌਜ ਦੇ ਵਿੱਚ ਜਾਂਦੇ ਨੇ। ਮੈਂ ਦੱਸਣਾ ਚਾਹਣਾ ਕਿ ਵੀਰ ਦੂਜੀ ਵਾਰ ਵੀ ਵੀਰ ਨੇ ਫੌਜ ਹੀ ਚੁਣੀ ਹੈ, ਪਹਿਲੀ ਸਰਵਿਸ ਪੂਰੀ ਹੋਣ ਤੋਂ ਬਾਅਦ ਵੀ। ਇਹੋ ਜਿਹੇ ਜਿਗਰੇ ਸਾਡੇ ਪੱਤਰਕਾਰ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਘਰਾਂ ਵਿੱਚ ਪਹੁੰਚੋ, ਨੱਚਣ ਟੱਪਣ ਦੇ ਘਰਾਂ ਵਿੱਚ ਪਹੁੰਚ ਕੇ ਉਹਨਾਂ ਦੀਆਂ ਬਹੁਤ ਇੰਟਰਵਿਊਆਂ ਕਰਦੇ ਸੀ। ਇਹ ਸ਼ਹੀਦ ਪਰਿਵਾਰਾਂ ਦੀ ਪੁਕਾਰ ਸਰਕਾਰਾਂ ਤੱਕ ਪਹੁੰਚਾਓ, ਕੀ ਮੰਗ ਹੈ ਪਰਿਵਾਰ ਦੀ, ਕਿਹੋ ਜਿਹੇ ਹਾਲਾਤ ਨੇ, ਕਿੱਥੋਂ ਉੱਠ ਕੇ ਜਾਂਦੇ ਨੇ। ਮੇਰੇ ਪੱਤਰਕਾਰ ਭਰਾਵਾਂ ਨੂੰ ਵੀ ਬੇਨਤੀ ਹੈ, ਸਾਡੇ ਮਾਨਸਾ ਜ਼ਿਲ੍ਹੇ ਦੇ ਜਿੰਨੇ ਵੀ ਪੱਤਰਕਾਰ ਵੀਰ ਨੇ, ਵੀਰੋ ਜਰੂਰ ਪਹੁੰਚੋ। ਹਜੇ ਤੱਕ ਕੋਈ ਵੀ ਨਹੀਂ ਪਹੁੰਚ ਹੋਈ। ਸ਼ਹੀਦ ਭਰਾ ਦੀ ਆਪਾਂ ਕੁਰਬਾਨੀ ਨੂੰ ਵੱਡਾ ਕਰੀਏ ਤਾਂ ਜੋ ਸਾਡੇ ਧੀਆਂ ਪੁੱਤ ਕਹਿਣ ਕਿ ਮੈਂ ਵੀ ਮਾਂ ਸ਼ਹੀਦ ਸੁਖਵੀਰ ਸਿੰਘ ਵਾਂਗੂ ਫੌਜ ਦੇ ਵਿੱਚ ਜਾਣਾ। ਜੇ ਅਸੀਂ ਇਸੇ ਤਰ੍ਹਾਂ ਸ਼ਹੀਦੀਆਂ ਰੋਲਦੇ ਗਏ, ਮੈਨੂੰ ਨਹੀਂ ਲੱਗਦਾ ਕੋਈ ਮਾਂ ਤੋਰੂਗੀ। ਸਾਡੇ ਪਿੰਡੋਂ ਕਿਸੇ ਨੇ ਨਹੀਂ ਕਹਿਣਾਗਾ ਕਿ ਪੁੱਤ ਵਗ ਜਾ ਸ਼ਹੀਦ ਫੌਜ ਦੇ ਵਿੱਚ, ਕਹਿਣਾ ਪਹਿਲਾਂ ਸ਼ਹੀਦ ਸੁਖਵੀਰ ਸਿੰਘ ਨੇ ਕੀ ਕਰ ਲਿਆ, ਉਹਦੇ ਪਰਿਵਾਰ ਦਾ ਕੀ ਬਣਿਆ। ਸੋ ਮੇਰੀ ਸਰਕਾਰ ਨੂੰ, ਪੱਤਰਕਾਰ ਵੀ ਭਰਾਵਾਂ ਨੂੰ ਵੀ ਬੇਨਤੀ ਆ, ਸਾਡੀਆਂ ਜਿੰਨੀਆਂ ਵੀ ਸੰਸਥਾਵਾਂ ਨੇ ਮਦਦ ਕਰਨ ਵਾਲੀਆਂ, ਕਿ ਜ਼ਰੂਰ ਇਹੋ ਜਿਹੇ ਪਰਿਵਾਰਾਂ ਤੱਕ ਪਹੁੰਚ ਕਰੀਏ ਤੇ ਹੌਸਲਾ ਦਈਏ।